Gangstar ਤਜਿੰਦਰ ਸਿੰਘ ਤੇਜਾ ਪੁੱਤਰ ਜੁਝਾਰ ਸਿੰਘ ਵਾਸੀ ਮਹਿੰਦਪੁਰ ਜ਼ਿਲ੍ਹਾ ਨਵਾਂਸ਼ਹਿਰ, ਜੋ ਬੀਤੇ ਕੱਲ ਪੁਲਿਸ ਦੀ ਮੁੱਠਭੇੜ 'ਚ ਮਾਰਿਆ ਗਿਆ। ਬੀਬੀਸੀ ਨੈਸ਼ਨਲ ਰੇਡੀਓ ਦੇ ਪੱਤਰਕਾਰ ਹਰਮੇਲ ਸੁਹੰਗੜਾ ਵੱਲੋਂ ਮ੍ਰਿਤਕ ਤਜਿੰਦਰ ਸਿੰਘ ਦੇ ਘਰ ਦਾ ਦੌਰਾ ਕੀਤਾ ਗਿਆ। ਤਜਿੰਦਰ ਸਿੰਘ ਤੇਜਾ ਦੇ ਮਾਰੇ ਜਾਣ ਤੋਂ ਬਾਅਦ ਪਿੰਡ ਵਿੱਚ ਸਹਿਮ ਤੇ ਸਨਾਟੇ ਦਾ ਮਾਹੌਲ ਦੇਖਿਆ ਗਿਆ। ਪੱਤਰਕਾਰ ਵੱਲੋਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਤਜਿੰਦਰ ਸਿੰਘ ਪਿੰਡ ਵਿੱਚ ਬਹੁਤ ਨੇਕ ਇਨਸਾਨ ਸੀ। ਪਿੰਡ ਵਿੱਚ ਹਰ ਕਿਸੇ ਦੀ ਧੀ ਭੈਣ ਦੀ ਇੱਜ਼ਤ ਕਰਨ ਵਾਲਾ, ਸਭ ਨੂੰ ਇੱਜ਼ਤ ਦੇਣ ਵਾਲਾ ਇਨਸਾਨ ਸੀ। ਕਦੇ ਵੀ ਪਿੰਡ ਵਿੱਚ ਉਸਨੇ ਕੋਈ ਲੜਾਈ ਝਗੜਾ ਨਹੀਂ ਕੀਤਾ। ਇੱਕ ਮਾਮੂਲੀ ਝਗੜੇ 'ਚ ਜੇਲ੍ਹ ਗਿਆ, ਗੈਂਗਸਟਰ ਕਿਵੇਂ ਬਣ ਗਿਆ ਪਤਾ ਹੀ ਨਹੀਂ ਕਿਸ ਤਰ੍ਹਾਂ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸਭ ਸਰਕਾਰਾਂ ਦੀਆਂ ਚਾਲਾਂ ਨੇ। ਕੁਝ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਏ, ਕੁਝ ਅੱਤਵਾਦੀ ਬਣਾ ਮਾਰ ਦਿੱਤੇ ਗਏ, ਬਾਕੀ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਤੇਜੇ ਦੀ ਜ਼ਮਾਨਤ ਕਦੋਂ ਹੋਈ, ਕਿਸ ਨੇ ਜ਼ਮਾਨਤ ਦਿੱਤੀ, ਜ਼ਮਾਨਤ ਤੋਂ ਬਾਅਦ ਉਹ ਕਿੱਥੇ ਰਿਹਾ, ਕਿਸੇ ਨੂੰ ਕੋਈ ਪਤਾ ਨਹੀਂ। ਉਹਨਾਂ ਦੱਸਿਆ ਕਿ ਜ਼ਮਾਨਤ ਤੋਂ ਬਾਅਦ ਵੀ ਤੇਜਾ ਪਿੰਡ ਨਹੀਂ ਆਇਆ, ਬਸ ਮੌਤ ਦੀ ਖਬਰ ਸੁਣੀ ਆ। ਪੱਤਰਕਾਰ ਵੱਲੋਂ ਪਿੰਡ ਵਾਸੀਆਂ ਨੂੰ ਤੁਹਾਡੀ ਮੰਗ ਕੀ ਹੈ ਪੁੱਛੇ ਜਾਣ ਤੇ ਉਹਨਾਂ ਆਖਿਆ ਕਿ ਤਜਿੰਦਰ ਸਿੰਘ ਦਾ ਇੱਕ ਭਰਾ ਜੇਲ੍ਹ ਵਿੱਚ ਬੰਦ ਹੈ, ਇਨਸਾਨੀਅਤ ਨਾਤੇ ਉਸ ਨੂੰ ਤੇਜਾ ਦੀਆਂ ਅੰਤਮ ਰਸਮਾਂ ਪੂਰੀਆਂ ਕਰਨ ਲਈ ਪਰੋਲ ਦਿੱਤੀ ਜਾਵੇ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਇਸੇ ਪਿੰਡ ਦੇ ਹੋ?
ਹਾਂਜੀ।
ਤੇ ਇਹ ਤੇਜੇ ਬਾਰੇ ਕਿ ਕੀ ਖਿਆਲ ਸੀ ਤੁਹਾਡਾ?
ਬਸ ਬਹੁਤ ਵਧੀਆ, ਪਿੰਡ ਵਿੱਚ ਤਾਂ ਕੋਈ ਮਾੜੀ ਨਹੀਂ ਚੰਗੀ ਨਹੀਂ ਜੀ ਕੀਤੀ। ਛੋਟਾ ਜਿਹਾ ਜੀ, ਮਤਲਬ ਮੈਂ ਤਾਂ ਜੀ ਦੇਖਿਆ, ਮੈਨੂੰ ਵੀ ਕਾਫੀ ਟਾਈਮ ਬਾਹਰ ਰਹਿੰਦੇ ਨੂੰ ਹੋ ਗਿਆ ਜੀ, ਮੈਨੂੰ ਵੀਹ ਬਾਈ ਸਾਲ ਹੋ ਗਏ ਬਾਹਰ ਰਹਿੰਦੇ ਨੂੰ, ਮੈਨੂੰ ਤਿੰਨ ਕੁ ਮਹੀਨੇ ਆਏ ਨੂੰ ਹੋਏ। ਕਿੱਦਾਂ ਕਿਆ ਇਹਨਾਂ ਨਾਲ ਬਾਹਰ ਲਿੰਕ ਸੀਗੇ, ਕਿੱਦਾਂ ਕਿੱਦਾਂ ਨਿਆਣੇ ਦਾ ਹੋਇਆ ਜੀ, ਮੈਨੂੰ ਤਾਂ ਬਸ ਬਹੁਤਾ ਨਹੀਂ ਪਤਾ ਇਹਨਾਂ ਬਾਰੇ, ਕਿਉਂਕਿ ਮੈਂ ਬਾਹਰ ਹੀ ਰਿਹਾ ਜੀ ਬਾਈ ਸਾਲ ਜੀ ਵਿਦੇਸ਼। ਉੱਦਾਂ ਠੀਕ ਸੀਗਾ, ਪਿੰਡ ਵਿੱਚ ਕੋਈ ਮਾੜੀ ਨਹੀਂ, ਕੋਈ ਚੰਗੀ ਨਹੀਂ, ਕੋਈ ਧੀ ਭੈਣ ਨੂੰ ਨਹੀਂ ਕੋਈ ਮਾੜੀ ਚੰਗੀ ਗੱਲ ਕਹੀ ਕਦੇ, ਕੋਈ ਲੜਿਆ ਨਹੀਂ ਪਿੰਡ ਨਾਲ, ਕੋਈ ਝਗੜਾ ਨਹੀਂ ਹੋਇਆ ਜੀ।
ਜਿਹੜਾ ਇਹਦਾ ਕੱਲ ਇਨਕਾਊਂਟਰ ਹੋਇਆ, ਇਨਕਾਊਂਟਰ ਦੇਖਦੇ ਪਿੰਡ ਵਿੱਚ ਕਿੱਦਾਂ ਦਾ ਮਾਹੌਲ ਹੈ?
ਹਾਂਜੀ, ਬਹੁਤ ਲੋਕ ਡਰਦੇ ਆਉਂਦੇ ਨੇ ਜੀ, ਕੋਈ ਕਹਿੰਦੇ ਪੁਲਿਸ ਆਊਗੀ ਜੇ ਹੋਣਾ ਕਿੱਦਾਂ ਹੋਣਾ, ਉੱਧਰ ਡਰ ਡਰ ਕਾਹਦਾ ਹੋਣਾ? ਸੱਤ ਤੁਸੀਂ ਕੋਈ ਗੱਲ ਪੁੱਛ ਰਹੇ ਹੋ, ਜਿਹੜੀ ਗੱਲ ਹੋਣੀ ਉਹੀ ਦੱਸਣੀ ਜੀ। ਦਹਿਸ਼ਤ ਜਿਹੜੀ ਲੋਕ ਸੁੰਨ ਮਸਾਨ ਅੰਦਰ ਆਪਣੇ ਬੜੇ ਆ ਜਾਣਾ, ਲਾਸ਼ ਆ ਜਾਣੀ, ਆ ਜਾਣਾ, ਸਾਰਾ ਪਿੰਡ ਨੇ ਆਉਣਾ ਆਉਣਾ ਹੀ ਹੈ। ਦੇਖਿਓ ਇੱਥੇ ਕਿੱਦਾਂ ਗਲੀਆਂ 'ਚ ਮੇਲਾ ਲੱਗਾ ਹੋਣਾ।
ਕਦੋਂ ਆ ਰਹੀ ਅੱਜ ਲਾਸ਼?
ਅੱਜ ਨਹੀਂ, ਮੁਸ਼ਕਿਲ ਹੋਣੀ ਅੱਜ ਤਾਂ, ਕੱਲ੍ਹ ਪਰ ਜਾਣੀ ਗੱਲ ਮੈਨੂੰ ਮੈਂ।
ਠੀਕ।
ਵੀਰ ਸਿੰਘ, ਮੈਂ ਤਜਿੰਦਰ ਸਿੰਘ ਤੇਜਾ ਦਾ ਚਾਚਾ। ਕਿਉਂਕਿ ਜੇਕਰ ਜਿਹੜਾ ਵੀ ਇਹ ਕੁਝ ਹੋ ਰਿਹਾ, ਇੱਕ ਰਾਜਨੀਤੀ ਦੇ ਤਹਿਤ ਹੋ ਰਿਹਾ ਹੈ, ਕਿਉਂਕਿ ਪਹਿਲਾਂ ਖਾੜਕੂਵਾਦ ਕਰਕੇ ਹਿੰਦੂ ਪੰਜਾਬ ਦੇ ਪੁੱਤਾਂ ਦਾ ਖਾਤਮਾ ਕੀਤਾ ਗਿਆ, ਉਸ ਤੋਂ ਬਾਅਦ ਗੈਂਗਸਟਰ ਬਣਾ ਕੇ ਖਤਮ ਕਰ ਕਰ ਰਹੇ ਆ, ਕਿਉਂਕਿ ਕੁਛ ਨਸ਼ਿਆਂ ਨਾਲ ਖਤਮ ਹੋ ਰਹੇ ਆ। ਸਿਰਫ ਇਹਨਾਂ ਦਾ ਕੰਮ ਖਤਮ, ਸਰਕਾਰਾਂ ਦਾ ਕੰਮ ਹੈ ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਕਿਸੇ ਨਾ ਕਿਸੇ ਤਰੀਕੇ, ਚਾਹੇ ਗੈਂਗਸਟਰ ਕਰਕੇ ਮਾਰ ਦਓ, ਚਾਹੇ ਖਾੜਕੂਵਾਦ ਕਰ ਕਰਕੇ ਕਰ ਦਓ, ਚਾਹੇ ਨਸ਼ੇ ਨਾਲ ਮਾਰ ਦਓ। ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਹੀ ਇੱਕ ਗੌਰਮੈਂਟ ਦੀ ਰਾਜਨੀਤੀ ਬਣ ਗਈ ਹੈ। ਕਿਉਂਕਿ ਤਜਿੰਦਰ ਸਿੰਘ ਤੇਜਾ ਇੰਨਾ ਮਾੜਾ ਨਹੀਂ ਸੀ ਹੈਗਾ ਸਰ, ਕਿਉਂਕਿ ਉਸ ਉਹਦਾ ਅੱਜ ਉਹਦੇ ਇੱਕ ਵੀ ਐਬ ਉਸ ਬ- ਬੰਦੇ ਵਿੱਚ ਨਹੀਂ ਸੀਗੀ। ਹਰ ਇੱਕ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਣਾ, ਹਰ ਇੱਕ ਮਾਂ ਨੂੰ ਆਪਣੀ ਮਾਂ ਸਮਝਣਾ, ਨਾ ਹੀ ਕਿਸੇ ਨਾਲ ਕੋਈ ਲੜਾਈ ਝਗੜਾ ਸਕਦਾ। ਇੱਕ ਜੇ- ਨਾ ਹੀ ਉਹ ਚਾਰ ਮਹੀਨੇ ਤੋਂ ਜ਼ਮਾਨਤ ਤੋਂ ਬਾਅਦ ਘਰ ਪਹੁੰਚਿਆ, ਕਿੱਥੇ ਰਿਹਾ ਕੋਈ ਪਤਾ ਨਹੀਂ।
ਇੱਕ ਗਿਆਰਾਂ ਸੱਤ ਅੱਠ ਦਸ ਸਾਲ ਤੋਂ ਬੰਦਾ, ਜਿਹੜਾ ਬੰਦਾ ਜੇਲ੍ਹ ਵਿੱਚ ਹੈ, ਕਿ ਜੇਲ੍ਹ ਵਿੱਚ ਬੈਠਾ ਹੀ ਬੰਦਾ ਗੈਂਗਸਟਰ ਬਣ ਗਿਆ?
ਉਹ ਜ਼ਮਾਨਤ ਕਿਹਨੇ ਦਿੱਤੀ ਸੀ ਉਹਨਾਂ ਦੀ?
ਇਹ ਸਰ ਭੇਦ ਹੈ, ਇਹ ਪਤਾ ਨਹੀਂ ਕਿਸੇ ਨੇ ਕਿਹਨੇ ਦਿੱਤੀ ਸਰ ਜ਼ਮਾਨਤ।
ਹਾਂਜੀ। ਕੋਈ ਸ-
ਹੋ ਸਕਦਾ ਇਹਨੂੰ ਕਿਸੇ ਰਾਜਨੀਤੀ ਤਹਿਤ ਬਾਹਰ ਕੱਢਿਆ ਹੋਵੇ ਜ਼ਮਾਨਤ ਕ- ਕਰਕੇ, ਤਾਂ ਕਿ ਖਤਮ ਕੀਤਾ ਜਾ ਸਕੇ।
ਜੀ।
ਤਜਿੰਦਰ ਤੇਜਾ ਕਿੰਨੀਆਂ ਪੜ੍ਹਿਆ ਸੀਗਾ?
ਸਰ, ਤਜਿੰਦਰ ਸਿੰਘ ਤੇਜਾ ਨੌ ਪੜ੍ਹਿਆ ਸੀਗਾ।
ਇਹ ਕਿਹੜੇ ਕੇਸ 'ਚ ਪਹਿਲਾਂ ਮਤਲਬ ਇਹ ਮਤਲਬ ਜੇਲ੍ਹ ਗਏ?
ਸਰ, ਇਹ ਮਾੜਾ ਮੋਟਾ ਲੜਾਈ ਝਗੜੇ ਦੇ ਕੇਸ ਵਿੱਚ ਹੀ ਸਰ ਹੋਇਆ ਸਰ, ਜਿਹਦਾ ਮਾੜਾ ਮੋਟਾ ਪਿੰਡਾਂ ਦੇ ਵਿੱਚ ਨਾਰਮਲ ਝਗੜਾ ਹੋ ਜਾਂਦਾ, ਉਸ ਕੇਸ ਵਿੱਚ ਸਰ ਗਏ ਸੀ।
ਕਿੰਨੇ ਭਾਈ ਸੀ ਇਹ?
ਇਹ ਤਿੰਨ ਭਾਈ ਹੈ ਸਰ।
ਦੋ ਭਾਈ ਇਹਨਾਂ ਦੇ ਕਿੱਥੇ ਹੈ ਇਸ ਵੇਲੇ?
ਤੇ ਦੂਜਾ ਗੁਰਜਿੰਦਰ ਸਿੰਘ ਗਿੰਦਾ, ਉਹ ਸਰ ਜੇਲ੍ਹ ਵਿੱਚ ਹੈ, ਫਿਰੋਜ਼ਪੁਰ ਜੇਲ੍ਹ 'ਚ ਹੈ ਸਰ।
ਤੀਸਰਾ ਤੀਸਰਾ ਭਰਾ ਇਹਨਾਂ ਦਾ ਕਿੱਥੇ ਹੈ?
ਉਹ ਉਹ ਬਾਹਰ ਹੈ ਸਰ, ਉਹ ਕੈਨੇਡਾ ਗਿਆ ਹੋਇਆ।
ਕਿਹੜੇ ਤੇ ਹੈ? ਉਹਦੇ ਉੱਪਰ ਵੀ ਕੋਈ ਕੇਸ ਹੈਗਾ ਕੋਈ?
ਨਹੀਂ ਸਰ,
ਜਿਹੜਾ ਫਿਰੋਜ਼ਪੁਰ ਜੇਲ੍ਹ 'ਚ, ਉਹਦੇ ਉੱਪਰ ਕਿੰਨੇ ਕੇਸ ਹੈ ਇਸ ਵੇਲੇ?
ਉਹਦੇ ਬਾਰੇ ਸਰ ਇੰਨਾ ਨਹੀਂ ਪਤਾ ਮੈਨੂੰ ਇਸ ਚੀਜ਼ ਬਾਰੇ, ਕਿਉਂਕਿ ਮੈਂ ਤਾਂ ਬਾ ਇੱਥੋਂ ਆਪਣੇ ਪੇ ਸਹੁਰੀ ਰਹਿੰਦਾ ਸਰ।
ਫੌਜੀ
ਉਹੀ ਤਾਂ ਬਾਅਦ ਥੋੜੀ ਰਹਿੰਦਾ ਜੀ ਪਿੰਡ, ਤੁਸੀਂ ਕਾਹਨੂੰ ਦੇ ਬਿਆਨ ਲੈਂਦੇ, ਤਾਂ ਸੌਰੀ ਰਹਿੰਦਾ।
ਫੌਜੀ ਸਾਹਿਬ ਆਪਣੇ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਸੀ? ਆ ਤੀਜਾ ਪਰਿਵਾਰ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਸੀ ਤੀਜਾ ਪਰਿਵਾਰ ਤੁਹਾਡਾ?
ਹਾਂਜੀ ਸਰ। ਅਸੀਂ ਸਰ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ ਸਰ।
ਅੱਛਾ, ਅਕਾਲੀ ਦਲ ਨਾਲ।
ਹਾਂਜੀ ਸਰ।
ਜੀ ਜੀ। ਕੁਛ ਕੋਈ ਅਜਿਹੇ ਬੰਦੇ ਵੀ ਇੱਥੇ ਆਉਂਦੇ ਸੀ ਸਿਆਸੀ, ਜਿਹਨਾਂ ਤੇ ਕੋਈ ਸ਼ੱਕ ਹੋਵੇ?
ਨਹੀਂ ਸਰ।
ਇਸ ਵੇਲੇ ਤੁਸੀਂ ਕੀ ਡਿਮਾਂਡ ਕਰਦੇ ਹੋ ਉਹਦੀ ਡੈੱਡ ਬੋਡੀ ਨੂੰ ਲਿਆ ਕੇ?
ਸਰ, ਡੈੱਡ ਬੋਡੀ ਨੂੰ ਲਿਆਉਣ ਵਾਸਤੇ ਡਿਮਾਂਡ ਇਹ ਕਰਦੇ ਕਿ ਜਿਹੜਾ ਉਹਦਾ ਭਰਾ ਗੁਰਜਿੰਦਰ ਸਿੰਘ ਗਿੰਦਾ ਹੈ, ਉਹਨੂੰ ਜ਼ਮਾਨਤ ਦੇ ਤੌਰ ਤੇ, ਤਾਂ ਕਿ ਆਪਣੇ ਭਰਾ ਦਾ ਸੰਸਕਾਰ ਕਰ ਸਕੇ, ਚਾਹੇ ਉਹਨੂੰ ਇੱਕ ਦਿਨ ਵਾਸਤੇ, ਦੋ ਦਿਨ ਵਾਸਤੇ, ਤਾਂ ਕਿ ਆਪਣੇ ਭਰਾ ਦਾ ਮੂੰਹ ਦੇਖ ਸਕੇ, ਆਪਣੇ ਭਰਾ ਦਾ ਸੰਸਕਾਰ ਕਰ ਸਕੇ ਜਰਾ।
ਅ, ਪ- ਅ, ਪਿਤਾ ਜੀ ਕਿੱਥੇ ਜਾਂਦੇ ਉਹਨਾਂ ਦੇ?
ਇਹੀ ਹੈ ਬਸ ਸਰਕਾਰ ਵਿੱਚ ਦਰਖਾਸਤ ਹੈ। ਪਿਤਾ ਜੀ ਡੈੱਡ ਬੋਡੀ ਲੈਣ ਗਏ, ਇੱਥੇ ਹੀ ਰਹਿੰਦੇ ਸਰ ਘਰੇ, ਖੇਤੀਬਾੜੀ
ਰਹਿੰਦੇ ਰਹਿੰਦਾ ਉਹ।
ਅੱਛਾ ਅੱਛਾ, ਖੇਤੀ ਵੀ ਕਰਦੇ ਜੀ।
ਕਰਦੇ ਆਪਣਾ।
ਠੀਕ।
ਇਹ ਪਿੱਛੇ ਤੁਹਾਨੂੰ ਕੋਈ ਸਿਆਸੀ ਸ਼ੈ ਲੱਗਦੀ ਹੈ ਕੋਈ?
ਸਰ, ਇਹ ਤਾਂ ਸਰਕਾਰਾਂ ਹੀ ਕਰ ਸਕਦੀਆਂ, ਇਹਦੇ ਵਿੱਚ ਸਾਨੂੰ ਕੁਛ ਨਹੀਂ ਕਰ ਸਕਦੇ
ਇੱਥੇ ਆਏ ਨੂੰ ਦਸ ਸਾਲ ਹੋ ਗਏ ਜੀ ਪਿੰਡ,
ਹਾਂ, ਬਾਰਾਂ ਸਾਲ ਹੋ ਗਏ, ਦਸ ਵੀ ਹੈਗਾ ਨੇ।
ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਤੋਂ ਜਰਾ ਜੇਲ੍ਹ ਵਿੱਚ ਉਧਰ ਹੀ ਰਿਹਾ, ਘਰ ਨਹੀਂ ਵੜਿਆ ਸੀ।
ਨਹੀਂ, ਜਦੋਂ ਬਲਾਚੌਰ ਤਰੀਕ ਪੈਂਦੀ ਸੀ, ਇੱਥੇ ਜਾਂਦੇ ਸੀ ਮਿਲਣ ਕੋਈ ਨਾ ਕੋਈ?
ਨਹੀਂ, ਅਸੀਂ ਨਹੀਂ ਕੋਈ ਵੀ ਮਾਂ ਹੀ ਜਾਂਦੀ।
ਨਹੀਂ, ਅਸੀਂ ਕੋਈ ਨਹੀਂ ਜਾਂਦੇ ਸੀ, ਮੰਮੀ ਜਾਂਦੇ ਸੀ ਉਹਨਾਂ ਸਰ।
ਮੰਮੀ ਜਾਂਦੇ ਸੀ। ਜੀ ਜੀ।
ਹਾਂਜੀ ਸਰ, ਉਹਨਾਂ ਦੇ ਮਾਤਾ ਜੀ ਜਾਂਦੇ ਸੀ।